ਸਾਰੇ ਜੋ ਵੀ ਸਾਡੇ ਪਿੰਡ ਦੇ ਲੋਕੇ ਆ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਆ ਵੀ ਜੋ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦੇ ਰਹੇ ਨੇ ਇਹ ਜੋ ਪਿਛਲਾ ਸੱਭਿਆਚਾਰ ਸੀ ਅਸੀਂ ਉਹਨੂੰ ਦਹਰਾਉਂਦੇ ਹੋਏ ਅਸੀਂ ਅੱਜ ਇਹ ਸੱਭਿਆਚਾਰ ਕਰਵਾ ਰਹੇ ਆ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਸਿੱਖਿਆ ਮਿਲੇ ਕਿ ਪੁਰਾਣਾ ਸੱਭਿਆਚਾਰ ਸਾਡਾ ਕੀ ਸੀ ਤੇ ਉਹਨੂੰ ਅਸੀਂ ਵਿਰਸੇ ਨੂੰ ਸੰਭਾਲ ਕੇ ਰੱਖੀਏ ਮੇਰਾ ਨਾਮ ਅਮਨਦੀਪ ਹੈ ਮੈਂ ਸਤਨੌਰ ਦੀ ਰਹਿਣ ਵਾਲੀ ਆ ਜੋ ਕਿ ਇਹ ਗੜਸ਼ੰਕਰ ਤਹਿਸੀਲ ਦੇ ਲਾਗੇ ਪਿੰਡ ਸਾਡਾ ਪੈਰ ਰਿਹਾ ਹੈ ਇਹ ਸਾਡੇ ਅੱਜ ਜੋ ਕਿ ਸਾਡੇ 30 ਦਾ ਤਿਹਾਰ ਮਨਾਇਆ ਗਿਆ ਹੈ ਇਹ ਸਾਡੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਹੈ ਜੋ ਕਿ ਸਾਡੇ ਮਹੱਲੇ ਵਾਸੀਆਂ ਨੇ ਮਿਹਨਤ ਕੀਤੀ ਹੈ ਜੋ ਕਿ ਅੱਜ ਇਹ ਤਿਹਾਰ ਸਾਡਾ ਤਿਆਰ ਹੋਇਆ ਆ ਤੇ ਸਾਡੀ ਬੱਚੀਆਂ ਨੇ ਗਿੱਧਾ ਪਰਫਾਰਮੈਂਸ ਆਪਣੀਆਂ ਜੋ ਗਿੱਧਾ ਪੰਗੜਾ ਕੀਤਾ ਗਿਆ ਹੈ ਇੱਥੇ ਸਾਡੇ ਪਿੰਡ ਵਿੱਚ ਹਰ ਇੱਕ ਸਾਲ ਹੀ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਤੇ ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦੇ ਆ ਕਿਉਂਕਿ ਇੱਕ ਕੁੜੀਆਂ ਦਾ ਤਿਹਾਰ ਆ ਜਦੋਂ ਕੁੜੀਆਂ ਰਲ ਮਿਲ ਕੇ ਮਨਾਉਂਦੀਆਂ ਆ ਤੇ ਕੁੜੀਆਂ ਨੂੰ ਮੌਕਾ ਮਿਲਦਾ ਆ ਕਿ ਉਹ ਆਪਣੀ ਨੱਚ ਟੱਪ ਕੇ ਆਪਣੀ ਖੁਸ਼ੀ ਮਨਾ ਸਕਣ ਤੇ ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਤੀਆਂ ਦਾ ਪ੍ਰੋਗਰਾਮ ਜਿਹੜਾ ਕਰਵਾਇਆ ਜਾਂਦਾ ਆ ਅਸੀਂ ਸਾਰੇ ਹੀ ਨਗਰ ਦਾ ਧੰਨਵਾਦ ਕਰਦੇ ਆ ਤੇ ਇਹ ਇੱਕ ਬਹੁਤ ਵਧੀਆ ਪ੍ਰੋਗਰਾਮ ਆ ਜਿਹੜਾ ਸਾਨੂੰ ਸਾਡੇ ਪੰਜਾਬੀ ਕਲਚਰ ਦੇ ਨਾਲ ਜੋੜਦਾ ਆ ਤੇ ਸਾਨੂੰ ਨੌਲੇਜ ਮਿਲਦੀ ਆ ਸਾਡੇ ਪੰਜਾਬੀ ਕਲਚਰ ਬਾਰੇ ਜੋ ਕਿ ਵਿਛੜਦਾ ਜਾ ਰਿਹਾ ਹੈ ਸਾਡੇ ਤੋਂ ਇਹ ਬਹੁਤ ਇੱਕ ਬਹੁਤ ਹੀ ਵੱਡੀ ਸਾਡੇ ਲਈ ਆਪਰਚੂਨਿਟੀ ਆ ਸਾਨੂੰ ਮਿਲਦੀ ਆ ਜਿਹੜੀ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਪਿੰਡ ਵਾਲਿਆਂ ਦਾ ਜੋ ਸਾਡੇ ਪਿੰਡ ਵਿੱਚ ਸਤਨੌਰ ਵਿੱਚ ਅੱਜ ਜੋ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਉਹ ਬਹੁਤ ਹੀ ਵਧੀਆ ਮਨਾ ਰਿਹਾ ਹੈ ਮਨਾਇਆ ਜਾ ਰਿਹਾ ਹੈ ਕਿਉਂਕਿ ਇਸ ਵਿੱਚ ਸਾਡੇ ਪਿੰਡ ਦੀਆਂ ਸਾਰੀਆਂ ਨੌਜਵਾਨ ਕੁੜੀਆਂ ਨੇ ਬਹੁਤ ਮਿਹਨਤ ਕੀਤੀ ਹੈ ਪਿਛਲੇ ਸਾਲ ਵੀ ਕੁੜੀਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਸੀ ਮੈਂ ਬਹੁਤ ਖੁਸ਼ ਹਾਂ ਕਿ ਸਾਡੇ ਪਿੰਡ ਦੀਆਂ ਕੁੜੀਆਂ ਅੱਗੇ ਤੋਂ ਅੱਗੇ ਵਧ ਰਹੀਆਂ ਹਨ ਮੈਂ ਇਸ ਵਾਰ ਵੀ ਬਹੁਤ ਖੁਸ਼ ਹਾਂ ਪਿਛਲੀ ਵਾਰ ਵੀ ਜਦੋਂ ਇਹਨਾਂ ਨੇ ਪ੍ਰੋਗਰਾਮ ਕਰਵਾਇਆ ਸੀ ਉਸ ਟਾਈਮ ਵੀ ਬੱਚੀਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਸੀ ਹੁਣ ਵੀ ਬਹੁਤ ਵਧੀਆ ਪਰਫਾਰਮੈਂਸ ਦਾ ਪ੍ਰੋਗਰਾਮ ਮੈਂ ਹੀ ਅਦਾਸ ਕਰਦੀ ਹਾਂ ਕਿ ਸਾਡੇ ਪਿੰਡ ਦੀਆਂ ਬੱਚੀਆਂਾਂ ਮਾਤੇ ਗਹਾ ਬਦਨ ਜੋ ਵੀ ਇਹਨਾਂ ਨੇ ਪਾਰਟਿਸਿਪੇਟ ਜੋ ਵੀ ਕੁਛ ਇਹਨਾਂ ਨੂੰ ਪ੍ਰੈਕਟਿਸ ਕਰਵਾਈ ਆ ਉਹਨਾਂ ਨੇ ਵਧੀਆ ਕੀਤੀ ਆ ਤੇਰੇ ਭੈਣ ਤੇ ਭਰਾਵੋ ਮੈਂ ਆਪ ਜੀ ਨੂੰ ਕਹਿ ਰਹੀ ਆ ਜਿਵੇਂ ਕਿ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਸਾਡਾ ਸੱਭਿਆਚਾਰ ਸਾਡੇ ਸੱਭਿਆਚਾਰ ਨੂੰ ਚਾਹੀਦਾ ਹੈ ਕਿ ਇਹ ਤੀਆਂ ਦਾ ਤਿਹਾਰ ਸਾਨੂੰ ਸਭ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ ਕਿਉਂਕਿ ਇਸੇ ਨਾਲ ਹੀ ਸਾਡੀ ਮਾਣ ਸਨਮਾਨ ਵਧਦਾ ਹੈ ਜਿਸ ਕਰਕੇ ਕਿ ਅਸੀਂ ਆਪਣਾ ਸੱਭਿਆਚਾਰ ਮਨਾ ਰਹੇ ਹਾਂ ਕਿਉਂਕਿ ਸਾਡਾ ਪੰਜਾਬੀ ਕਲਚਰ ਖਤਮ ਹੁੰਦਾ ਜਾ ਰਿਹਾ ਹੈ ਇਸੇ ਕਰਕੇ ਅਸੀਂ ਪੰਜਾਬ ਨੂੰ ਡੁੱਬਣ ਤੋਂ ਪਹਿਲਾਂ ਬਚਾਉਣ ਲਈ ਸਾਨੂੰ ਸੱਭਿਆਚਾਰਕ ਪ੍ਰੋਗਰਾਮ ਕਰਾਣੇ ਚਾਹੀਦੇ ਹਨ ਤਾਂ ਕਿ ਅਸੀਂ ਰਲ ਮਿਲ ਕੇ ਸਾਰੇ ਪਿੰਡ ਵਾਸੀਆਂ ਨੂੰ ਵਾਕਿਆਨ ਵੀ ਕਹੀਏ ਕਿ ਸਾਰੇ ਰਲ ਮਿਲ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹ ਤਿਹਾਰ ਜ਼ਰੂਰ ਪਹਿਣੋ ਮਨਾਇਆ ਕਰੋ ਤਾਂ ਕਿ ਸਭ ਪਿੰਡ ਵਾਲਿਆਂ ਨੂੰ ਖੁਸ਼ੀ ਹੋਵੇ ਸਭ ਕਲਚਰ ਵਾਲਿਆਂ ਨੂੰ ਪਤਾ ਲੱਗੇ ਕਿ ਸਾਡੇ ਪਿੰਡਾਂ ਦੇ ਵਿੱਚ ਇਹ ਤਿਹਾਰ ਅਸੀਂ ਦੁਆਰਾ ਮਨਾਣਾ ਸ਼ੁਰੂ ਕਰ ਦਿੱਤਾ ਹੈ ਤਾਂ ਕਿ ਸਾਡਾ ਪੰਜਾਬੀ ਸੱਭਿਆਚਾਰ ਬਚਿਆ ਰਹੇ